ਹਣਿਕਪੁਰਾ ਜੀ ਕੁਛ ਨਹੀਂ ਬਈ ਆ ਵਧੀਆ ਮਿਲ ਕੇ ਰਾਤ ਨੂੰ ਆਏ ਹੈਗੇ ਆ ਮੈਂ ਗੇਰ ਖੋਲਾ ਆ ਕੇ ਅੰਦਰ ਬੈਠੇ ਆ ਕੇ ਰੋਟੀ ਪਾਣੀ ਸਦਾ ਕੋਲ ਖਾਦਾ ਹੈਗਾ ਜੀ ਵਧੀਆ ਮੈਂ ਮੈਂ ਸਵੇਰੇ ਮਾਂ ਦੇ 7 ਵਜੇ ਦੁਕਾਨ ਤੇ ਆਇਆ ਨਾ ਜੀ ਆਪਣਾ ਮੈਂ ਨਿਊ ਮੈਡੀਕਲ ਹੱਥ ਲੱਗਾ ਜੀ ਇਹੀ ਕਰਦੇ ਸੀ ਇਹ ਠੇਕੇ ਤੇ ਲੱਗੇ ਸੀਗੇ ਜੀ ਤੇ ਮਨ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਵੈਸੇ ਦਾ ਵਧੀਆ ਰੋਟੀ ਪਾਣੀ ਖਾਦਾ ਜੀ ਮੈਨੂੰ ਆਉਂਦਾ ਕੰਮ ਤੇ ਆ ਗਿਆ ਜੀ ਬਾਅਦੋਂ ਮੈਨੂੰ ਠੇਕੇ ਵਾਲੇ ਨੇ ਫੋਨ ਆਇਆ ਵੀ ਪਾਪਾ ਦੁਕਾਨ ਤੇ ਨਹੀਂ ਆਏ ਮੈਸੇਜ ਆ ਬੁਖਾਰ ਵਗੈਰਾ ਹੋਊਗਾ ਕਿਉਂਕਿ ਠੰਡ ਹੈਗੀ ਹੈ ਜੀ ਤੇ ਮੈਂ ਕਿਹਾ ਬੁਖਾਰ ਵਗੈਰਾ ਹੋਊਗਾ ਤੇ ਮੈਂ ਫੋਨ ਮਾਰਿਆ ਤੇ ਬਾਅਦ ਚ ਕਹਿੰਦੇ ਵੀ ਇੱਥੇ ਸਕੂਟਰ ਖੜਾ ਹੈਗਾ ਜੀ ਤੇ ਮੈਂ ਭੱਜ ਕੇ ਇੱਧਰ ਆ ਗਿਆ ਜੀ ਉਹ ਠੇਕੇ ਵਾਲੇ ਦਾ ਫੋਨ ਆਇਆ ਸੀਗਾ ਜੀ ਉਹ ਕਹਿੰਦੇ ਵੀ ਤੁਹਾਡਾ ਪਾਪਾ ਨੇ ਦੁਕਾਨ ਨਹੀਂ ਕੋਣੀ ਖੋਲੀਗੀ ਤੇ ਮੈਂ ਕਿਹਾ ਵੀ ਪਤਾ ਨਹੀਂ ਬੁਖਾਰ ਵਗੈਰਾ ਨਾ ਹੋਵੇ ਤੇ ਬਾਅਦ ਚ ਕਹਿੰਦੇ ਵੀ ਤੁਹਾਡਾ ਫੋਨ ਵੀ ਇੱਥੇ ਚੱਕੀ ਮੰਗ ਸਿੰਘ ਰੋਡ ਤੇ ਫੋਨ ਪਿਆ ਸਕੂਟਰ ਖੜਾ ਹੈ ਜੀ ਤੇ ਮੈਂ ਕਿਹਾ ਮੈਂ ਆ ਗਿਆ ਜੀ ਮੈਂ ਕਿਹਾ ਜਾ ਕੇ ਦੇਖਿਆ ਫਿਰ ਇੱਥੇ ਸਕ ਕੋਈ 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 ਦਿੱਕਤ ਵਾਲੀ ਗੱਲ ਨਹੀਂ ਮੋਜੀ ਕੋਈ ਐਹੋ ਜਿਹੀ ਕਰੇ ਮੇਨੂੰ ਕਿ ਵਧੀਆ ਸੀਗਾ ਸਾਰਾ ਕੁਝ ਮਤਲਬ ਕਿ ਨਾ ਝਗੜਾ ਨਾ ਲੈਣਾ ਨਾ ਦੇਣਾ ਕੁਝ ਮਤਲਬ ਕਿ ਹੈ ਨਹੀਂ ਸੀਗਾ ਤੇ ਬਾਕੀ ਦਿਲ ਚ ਕੁਝ ਹੋਵੇ ਤਾਂ ਕੁਝ ਕਹਿ ਨਹੀਂ ਸਕਦੇ ਜੀ ਬਾਕੀ ਤਾਂ ਹੁਣ ਮਾਲਕ ਜਾਣਦਾ ਜੀ